ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਆਓ ਜਾਣਦੇ ਹਾਂ ਤੁਹਾਡੇ ਖੁਸ਼ਕਿਸਮਤ ਸਿਤਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਖ ਰਾਸ਼ੀ ਫਲ ਦੀ। ਅੱਜ ਤੁਹਾਡੇ ਕੰਮ ਦੀ ਸ਼ਲਾਘਾ ਹੋਏਗੀ। ਅੱਜ ਤੁਹਾਡੇ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਤੁਹਾਡੇ ਕੰਮ ਅਤੇ ਵਿਹਾਰ ਤੋਂ ਖੁਸ਼ ਰਹਿਣਗੇ, ਤੁਹਾਡਾ ਸਮਰਥਨ ਵੀ ਕਰਨਗੇ। ਤੁਹਾਡਾ ਵਿੱਤੀ ਪੱਖ ਮਜ਼ਬੂਤ ਰਹੇਗਾ। ਸੰਗੀਤ ਦੇ ਖੇਤਰ ਵਿੱਚ ਜੁੜੇ ਲੋਕਾਂ ਨੂੰ ਅੱਜ ਇੱਕ ਸ਼ੋਅ ਵਿੱਚ ਗਾਉਣ ਦਾ ਮੌਕਾ ਮਿਲੇਗਾ। ਵਪਾਰ ਲਈ ਇੱਕ ਛੋਟੀ ਅਤੇ ਲਾਭਦਾਇਕ ਯਾਤਰਾ ਦੀ ਸੰਭਾਵਨਾ ਹੈ। ਸਮਾਜ ਵਿੱਚ ਸਨਮਾਨ ਮਿਲਣ ਦੀ ਸੰਭਾਵਨਾ ਹੈ। ਅਣਵਿਆਹੇ ਲੋਕਾਂ ਲਈ ਅੱਜ ਦਾ ਦਿਨ ਚੰਗਾ ਰਹਿਣ ਵਾਲਾ ਹੈ। ਕਿਸੇ ਚੰਗੇ ਘਰ ਤੋਂ ਵਿਆਹ ਦਾ ਮੌਕਾ ਮਿਲੇਗਾ। ਆਓ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਫਲ ਦੀ। ਲੋਕ ਅੱਜ ਲੋਕਾਂ ਵਿੱਚ ਕੰਮ ਦੇ ਸਥਾਨ ਤੇ ਕੰਮ ਦਾ ਬੋਝ ਵਧਣ ਕਾਰਨ ਤਣਾਅ ਮਹਿਸੂਸ ਕਰਨਗੇ। ਕੁਝ ਅਧਿਕਾਰੀਆਂ ਨਾਲ ਵਿਵਾਦ ਹੋਏਗਾ, ਪਰ ਸ਼ਾਮ ਤੱਕ ਇਹਨਾਂ ਸਾਰੀਆਂ ਸਥਿਤੀਆਂ ਤੋਂ ਰਾਹਤ ਮਿਲੇਗੀ। ਤੁਹਾਨੂੰ ਪਰਿਵਾਰ ਦੇ ਕਿਸੇ ਮੈਂਬਰ ਦੀ ਵਿਗੜਦੀ ਸਿਹਤ ਨਾਲ ਨਜਿੱਠਣਾ ਪਏਗਾ। ਤੁਹਾਡੀ ਸਿਹਤ ਵਿੱਚ ਸੁਧਾਰ ਹੋਏਗਾ। ਅੱਜ ਕਿਸੇ ਨੇ ਅੱਜ ਕਿਸੇ ਤੇ ਅੰਨ੍ਹਾ ਭਰੋਸਾ ਕਰਨਾ ਤੁਹਾਨੂੰ ਨੁਕਸਾਨਦਾਇਕ ਪਹੁੰਚਾ ਸਕਦਾ। ਨੌਕਰੀ ਬਦਲਣ ਦੇ ਚਾਹਵਾਨ ਲਈ ਅੱਜ ਦਾ ਦਿਨ ਚੰਗਾ ਹੈ। ਅੱਜ ਆਪਣੇ ਬਕਾਇਆ ਕੰਮ ਵਿੱਚ ਰੁਚੀ ਰੱਖੋ ਅਤੇ ਇਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਗੱਲ ਕਰਦੇ ਹਾਂ ਮਿਥੁਨ ਰਾਸ਼ੀ ਫਲ ਦੀ। ਅੱਜ ਲੋਕ ਅੱਜ ਰਚਨਾਤਮਕ ਕੰਮ ਕਰਦੇ ਰਹਿਣਗੇ। ਰਾਜਨੀਤੀ ਨਾਲ ਜੁੜੇ ਲੋਕਾਂ ਨੂੰ ਸਫਲਤਾ ਮਿਲੇਗੀ। ਵਿਆਹੁਤਾ ਜੀਵਨ ਵਿੱਚ ਤੁਹਾਡਾ ਸਾਥੀ ਤੁਹਾਨੂੰ ਕੋਈ ਚੰਗੀ ਖਬਰ ਸੁਣਾ ਸਕਦਾ ਹੈ। ਪਰਿਵਾਰ ਦੇ ਨਾਲ ਕਿਸੇ ਹੋਰ ਬੇਕਾਰ ਮੁੱਦਿਆਂ ਨੂੰ ਹੱਲ ਕਰਨ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ। ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀ ਫਲ ਦੀ। ਕਰਕ ਰਾਸ਼ੀ ਫਲ ਦੇ ਲੋਕਾਂ ਲਈ ਅੱਜ ਕਾਰੋਬਾਰੀ ਨੂੰ ਥੋੜ੍ਹਾ ਸਾਵਧਾਨ ਰਹਿਣ ਦੀ ਲੋੜ ਹੈ। ਕੰਮ ਸਮੇਂ ਸਿਰ ਪੂਰਾ ਹੋਏਗਾ। ਲਾਪਰਵਾਹੀ ਅਤੇ ਆਲਸ ਨਾਲ ਕੋਈ ਕੰਮ ਰੁਕ ਸਕਦਾ ਹੈ। ਇਸ ਸਮੇਂ ਵਪਾਰਕ ਭਾਈਵਾਲਾਂ ਨਾਲ ਸੰਬੰਧ ਕਰਨ ਦੀ ਲੋੜ ਹੈ। ਵਿਆਹੁਤਾ ਜੀਵਨ ਵਿੱਚ ਮਿਠਾਸ ਰਹੇਗੀ ਤੇ ਖਾਣ ਪੀਣ ਦੀਆਂ ਆਦਤਾਂ ਪ੍ਰਤੀ ਸੁਚੇਤ ਰਹੋ। ਅਧਿਕਾਰੀਆਂ ਤੋਂ ਸਹਿਯੋਗ ਮਿਲੇਗਾ। ਅੱਜ ਤੁਹਾਡੇ ਲਈ ਯੋਜਨਾ ਬਣਾਉਣਾ ਸਖਤ ਮਿਹਨਤ ਕਰਨ ਨਾਲੋਂ ਜ਼ਿਆਦਾ ਕਾਰਗਰ ਸਾਬਤ ਹੋਏਗਾ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀ ਫਲ ਦੀ। ਜੇਕਰ ਤੁਸੀਂ ਕੋਈ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਲਗਭਗ ਹਰ ਕੰਮ ਤੋਂ ਲਾਭ ਮਿਲ ਸਕਦਾ। ਤੁਹਾਡੀ ਕਿਸਮਤ ਸੁਧਾਰਨ ਦੇ ਯਤਨ ਸਫਲ ਹੋਣਗੇ। ਰੁਜ਼ਗਾਰ ਪ੍ਰਾਪਤ ਕਰਨਾ ਆਸਾਨ ਹੋਏਗਾ। ਕਿਸੇ ਵੱਡੀ ਸਮੱਸਿਆ ਦਾ ਹੱਲ ਮਿਲ ਜਾਏਗਾ। ਖੁਸ਼ੀ ਹੋਏਗੀ। ਦੂਜਿਆਂ ਦੇ ਕੰਮ ਵਿੱਚ ਦਖਲ ਨਾ ਦਿਓ। ਨੌਕਰੀ ਦੀ ਪੇਸ਼ਕਸ਼ ਆ ਸਕਦੀ ਹੈ। ਅੱਜ ਜਿਹੜੇ ਲੇਖਕ ਹਨ, ਉਹਨਾਂ ਦੇ ਵਿਚਾਰਾਂ ਦਾ ਸਤਿਕਾਰ ਕੀਤਾ ਜਾਏਗਾ। ਅੱਗੇ ਗੱਲ ਕਰਦੇ ਹਾਂ ਜਿਹੜੀਆਂ ਰਾਸ਼ੀਆਂ ਰਹਿ ਗਈਆਂ ਉਹਨਾਂ ਬਾਰੇ, ਉਹਨਾਂ ਦਾ ਅੱਜ ਦਿਨ ਕਿਵੇਂ ਰਹੇਗਾ।
ਅੱਜ ਤੁਹਾਨੂੰ ਅਚਾਨਕ ਤੋਹਫਾ ਮਿਲ ਸਕਦਾ ਹੈ। ਬਿਨਾਂ ਸੋਚੇ ਸਮਝੇ ਕੋਈ ਕੰਮ ਨਾ ਕਰੋ। ਕੰਮ ਵਿੱਚ ਸਫਲਤਾ ਦੇ ਕਾਰਨ ਤੁਸੀਂ ਥਕਾਵਟ ਮਹਿਸੂਸ ਕਰੋਗੇ। ਤਜਰਬੇਕਾਰ ਲੋਕਾਂ ਦੇ ਨਾਲ ਅੱਜ ਤੁਹਾਡਾ ਸਮਾਂ ਚੰਗਾ ਰਹੇਗਾ ਅਤੇ ਤੁਸੀਂ ਕੁਝ ਚੰਗਾ ਸਿੱਖੋਗੇ। ਕੋਈ ਪੁਰਾਣਾ ਵਿਵਾਦ ਸੁਲਝ ਸਕਦਾ ਹੈ। ਬੇਲੋੜੇ ਝਗੜਿਆਂ ਤੋਂ ਬਚੋ। ਅੱਜ ਪ੍ਰਾਪਰਟੀ ਨਿਵੇਸ਼ ਨੂੰ ਜਿੰਨਾ ਹੋ ਸਕੇ ਮੁਲਤਵੀ ਕਰਨਾ ਬਿਹਤਰ ਹੋਏਗਾ। ਵਾਦ ਵਿਵਾਦ ਦੀ ਸਥਿਤੀ ਪੈਦਾ ਹੋ ਸਕਦੀ। ਅੱਜ ਕੀ ਨਹੀਂ ਕਰਨਾ? ਅੱਜ ਕਿਸੇ ਵੀ ਲੈਣ ਦੇਣ ਵਿੱਚ ਕਿਸੇ ਨਾਲ ਧੋਖਾ ਨਾ ਕਰੋ। ਅੱਜ ਸੁੰਦਰਕਾਂਡ ਦਾ ਪਾਠ ਅਤੇ ਗਰੀਬਾਂ ਨੂੰ ਦਾਨ ਕਰੋ। ਇਹ ਰਾਸ਼ੀਆਂ ਜੋ ਰਹਿ ਗਈਆਂ। ਧੰਨਵਾਦ।